Jagat Sewak ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੋਊਗਾ ਪਿਛਲੇ ਲੰਬੇ ਸਮੇਂ ਤੋਂ ਅਕਸਰ ਕੇਂਦਰ ਵੱਲੋਂ ਐਨ ਐਚ ਇੱਕ ਸੌ ਪੰਜ ਜਿਹੜਾ ਲਾਂਭਾਵਾਲੀ ਤੋਂ ਲੈ ਕੇ ਮੋਗਾ ਇੱਕ ਅ, ਰੋਡ ਹੈ, ਜਿਹੜਾ ਹਾਈਵੇ ਬਣ ਰਿਹਾ ਹੈਗਾ, ਉਸ ਨੂੰ ਲੈ ਕੇ ਲਗਾਤਾਰ ਲੋਕਾਂ ਵੱਲੋਂ ਧਰਨੇ ਮੁਜ਼ਾਹਰੇ ਵੀ ਕੀਤੇ ਜਾ ਰਹੇ ਆ ਤੇ ਉਹਨਾਂ ਨੂੰ ਸਹੀ ਮੁੱਲ ਆ ਜਿਹੜਾ ਉਹਨਾਂ ਦੀਆਂ ਜ਼ਮੀਨ ਜਾਇਦਾਦ ਦਾ ਨਹੀਂ ਦਿੱਤਾ ਜਾ ਰਿਹਾ। ਪਰ ਕੁਝ ਲੋਕਾਂ ਨੂੰ ਸਰਕਾਰ ਵੱਲੋਂ ਖੁਸ਼ ਵੀ ਕਰ ਦਿੱਤਾ ਗਿਆ ਤੇ ਕੁਝ ਲੋਕਾਂ ਨਾਲ ਧੱਕਾ ਵੀ ਕੀਤਾ ਜਾ ਰਿਹਾ। ਇਸੇ ਤਰ੍ਹਾਂ ਦਾ ਇੱਕ ਅ, ਕੇਸ ਹੈਗਾ ਮੋਗਾ ਦੇ ਵਿੱਚ। ਮੋਗਾ ਦੇ ਵਿੱਚ ਕੇਸ ਵੀ ਵਾਰਸ ਪੰਜਾਬ ਦਾ ਜਿਹੜਾ ਇੱਕ ਅ, ਨਾਲ ਜੁੜਿਆ ਹੋਇਆ ਨੌਜਵਾਨ ਆ ਤੇ ਡਿਬਰੂਗੜ੍ਹ ਜੇਲ੍ਹ ਕੱਟ ਕੇ ਆਇਆ, ਉਸ ਤੋਂ ਬਾਅਦ ਪਟਿਆਲਾ ਜੇਲ੍ਹ ਦੇ ਵਿੱਚ ਰਹਿ ਜਾਂਦਾ ਗੁਰਮੀਤ ਸਿੰਘ, ਤੇ ਗੁਰਮੀਤ ਸਿੰਘ ਦੇ ਨਾਲ ਉਹਨਾਂ ਦਾ ਰਿਸ਼ਤੇਦਾਰ ਤਰਨਦੀਪ ਸਿੰਘ ਜੋ ਕਿ ਪਾਰਟਨਰ ਹੈਗੇ ਆ, ਤੇ ਉਹ ਇੱਕ ਸ਼ੋਰੂਮ ਚਲਾਉਂਦੇ ਸੀਗੇ, ਕੰਮ ਧੰਦਾ ਕਰਦੇ ਹੁੰਦੇ ਸੀਗੇ। ਚਲੋ ਸਰਕਾਰ ਨੇ ਧੱਕਾ ਕੀਤਾ, ਉਹ ਨੌਜਵਾਨ ਨੂੰ ਡਿਬਰੂਗੜ੍ਹ ਜੇਲ੍ਹ ਭੇਜਤਾ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਸਟੋਰ ਹੈ ਇਹ ਕਿਸ ਤਰ੍ਹਾਂ ਚੱਲਿਆ, ਕਿਵੇਂ ਸਾਰਾ ਕੁਝ ਰਿਹਾ, ਇਸ ਸੰਬੰਧ ਵਿੱਚ ਅਸੀਂ ਸ- ਤਰਨਦੀਪ ਸਿੰਘ ਉਹਨਾਂ ਨਾਲ ਗੱਲਬਾਤ ਕਰਾਂਗੇ। ਤਰਨਦੀਪ ਜੀ, ਤੁਹਾਡੀ ਜਿਹੜੀ ਸਮੱਸਿਆ ਹੈ ਬੜੀ ਇੱਕ ਗੰਭੀਰ ਬਣੀ ਹੋਈ ਹੈ, ਪਿਛਲੇ ਦਿਨਾਂ ਵਿੱਚ ਤੁਸੀਂ ਨਿਊਜ਼ ਵੀ ਆ ਰਹੀਆਂ ਹੈਗੀਆਂ ਤੇ ਅ, ਤੁਹਾਡਾ ਜਿਹੜਾ ਸ਼ੋਰੂਮ ਹੈ, ਤਸਵੀਰਾਂ ਦੇ ਵਿੱਚ ਮੈਂ ਦਿਖਾ ਵੀ ਰਿਹਾ ਹੈਗਾ, ਬਹੁਤ ਵੱਡਾ ਸ਼ੋਰੂਮ ਹੈ, ਬੜਾ ਪੈਸਾ ਲੱਗਿਆ ਹੋਇਆ ਤੇ ਗੁਰਮੀਤ ਸਿੰਘ ਉਹਨਾਂ ਦਾ ਪਹਿਲਾਂ ਹੀ ਧੱਕਾ ਆਇਆ ਹੋਇਆ ਸਰਕਾਰ ਨੇ, ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬਗੈਰ ਕਿਸੇ ਕਾਰਨਾਂ ਕਰਕੇ ਹੀ ਮੈਂ ਤਾਂ ਕਹੂੰਗਾ ਭੇਜ ਦਿੱਤਾ ਗਿਆ। ਤੇ ਹੁਣ ਤੁਹਾਡੇ ਨਾਲ ਧੱਕਾ ਇਹ ਹੋ ਰਿਹਾ ਵੀ ਤੁਹਾਡੇ ਸ਼ੋਰੂਮ ਨੂੰ ਢਾਉਣ ਵਾਸਤੇ ਸਰਕਾਰ ਪੰਮਾ ਭਾਰ ਹੋਈ ਪਈ ਹੈ। ਇਹ ਸਾਰੀ ਕਹਾਣੀ ਕੀ ਹੈ ਵੈਸੇ?
ਇਹ ਜੀ ਅਸਲ ਦੇ ਵਿੱਚ ਨਾ ਇੱਕ ਰੋਡ ਬਣ ਰਿਹਾ ਜਿਹਾ ਕਿ ਲੰਬ ਵਾਲੀ ਮੋਗਾ ਰੋਡ ਵੱਜਦਾ ਜੀ, ਜਿਹੜਾ ਕਿ ਐਨ ਐਚ ਇੱਕ ਸੌ ਪੰਜ ਬੀ ਹੈ ਜੀ। ਇਹ ਇਹਦਾ ਨੋਟੀਫਿਕੇਸ਼ਨ ਹੋ ਗਿਆ ਸੀ ਤਕਰੀਬਨ ਦੋ ਹਜ਼ਾਰ ਵੀਹ ਦੇ ਵਿੱਚ ਜੀ। ਇਹ ਪਿੰਡਾਂ ਵਿੱਚ ਦੀ ਹੁੰਦਾ ਹੋਇਆ, ਜਿਵੇਂ ਕਿ ਵੈਰੋਕੇ ਰਾਜਿਆਣਾ ਏਰੀਏ ਤੋਂ ਹੁੰਦਾ ਹੋਇਆ, ਇੱਧਰ ਨਵੇਂ ਚੰਦ ਪੁਰਾਣੇ ਚੰਦਾਂ ਦੇ ਵਿੱਚ ਦੀ ਹੋ ਕੇ ਇੱਥੇ ਦੁੰਨੇ ਕੇ, ਜਿਹੜਾ ਕਿ ਮਿਊਨਸੀਪੈਲਿਟੀ ਦਾ ਏਰੀਆ ਜੀ। ਇਸ ਏਰੀਏ ਦੇ ਵਿੱਚ ਮੋਗੇ ਜ਼ਿਲ੍ਹੇ ਦਾ ਇੱਕ ਨਾਲ ਜੁੜਿਆ ਹੋਇਆ ਪਿੰਡ ਆ, ਜਿਹੜਾ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਕਾਰਪੋਰੇਸ਼ਨ ਦੇ ਅੰਡਰ ਆ ਗਿਆ ਸੀ ਬਾਰਾਂ ਦੇ ਵਿੱਚ। ਜਦੋਂ ਪੰਦਰਾਂ ਦੇ ਵਿੱਚ ਇੱਥੇ ਪ- ਜਦੋਂ ਕਿ ਪੰਦਰਾਂ ਦੇ ਵਿੱਚ ਇੱਥੇ ਪਹਿਲੀ ਐਮਸੀ ਦੀ ਵੋ- ਅ, ਹੋਈ ਸੀ, VOTING ਹੋਈ ਸੀਗੀ, ਪਹਿਲਾ ਐਮਸੀ ਬਣਿਆ ਸੀਗਾ ਜੀ ਇੱਥੇ। ਉਸ ਏਰੀਆ ਦੇ ਵਿੱਚ ਇਸ ਵਕਤ ਆਪਾਂ ਬੈਠੇ ਹਾਂ ਮੋਗੇ ਦੇ ਵਾਰਡ ਨੰਬਰ ਉਣੰਜਾ ਦੇ ਵਿੱਚ ਜੀ। ਇੱਥੇ ਜਿਹੜਾ ਉਹ ਲੰਬ ਵਾਲੀ ਵਾਲਾ ਰੋਡ ਇੱਕ ਸੌ ਪੰਜ ਬੀ ਆ ਰਿਹਾ ਜੀ, ਇੱਥੇ ਉੱਥੇ ਇੱਥੋਂ ਪਿੱਛੋਂ ਲੈ ਕੇ ਇਹ ਕੇਂਦਰ ਸਰਕਾਰ ਵੱਲੋਂ ਪ੍ਰੋਜੈਕਟ ਚਲਾਇਆ ਗਿਆ, ਜ਼ਮੀਨਾਂ ਦੇ ਪੈਸੇ ਦਿੱਤੇ ਗਏ ਆ। ਇੱਥੇ ਆ ਕੇ ਇਹਨਾਂ ਨੇ ਕੀ ਕੀਤਾ ਜੀ, ਸਾਡੇ ਇਸ ਏਰੀਏ ਦੇ ਵਿੱਚ ਆ ਕੇ ਇਹਨਾਂ ਨੇ ਆਪਣੇ ਇੱਥੇ ਤਕਰੀਬਨ ਪੱਚੀ ਤੀਹ ਪਰਿਵਾਰ ਹੋਰ ਵੀ ਆ ਨਾਲ ਆਪਣੇ, ਜਿਨ੍ਹਾਂ ਨੂੰ ਇੱਥੋਂ ਉਜਾੜਿਆ ਜਾ ਰਿਹਾ ਜੀ। ਉਹਨਾਂ ਨਾਲ ਧੱਕਾ ਇੰਨਾ ਕੁ ਜ਼ਿਆਦਾ ਹੋ ਰਿਹਾ ਵੀ ਸਿਰਫ ਨਾ ਮਾਤਰ ਮਾਮੂਲੀ ਜਿਹੀ ਰਕਮ ਦੇ ਕੇ ਉਹਨਾਂ ਦੇ ਘਰ ਜਿਹਨੇ ਬੰਦੇ ਨੇ, ਜਿਵੇਂ ਆਪਾਂ ਜੇ ਆਪਦੀ ਗੱਲ ਲਾ ਲਈਏ, ਮੈਂ ਇੱਥੇ ਸਵਾ ਕਰੋੜ ਤੋਂ ਡੇਢ ਕਰੋੜ ਰੁਪਈਆ ਲਾ ਕੇ ਬੈਠਾ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਜੀ। ਮੈਨੂੰ ਇਹ ਅੱਜ ਤਕਰੀਬਨ ਹੀ ਟੋਟਲ ਜੇ ਭੱਤੇ ਭੱਤੇ ਪਾ ਕੇ ਜੋ ਵੀ ਬਣਾਉਂਦੇ, ਸਿਰਫ ਤੇ ਸਿਰਫ ਸੱਤਰ ਲੱਖ ਰੁਪਈਆ ਮਿਲ ਰਿਹਾ। ਹਾਲਾਂਕਿ ਜਿਹਨੇ ਸੱਠ, ਜਿਹਨੇ ਕਰੋੜ ਸਵਾ ਕਰੋੜ ਰੁਪਈਆ ਲਾਇਆ ਹੋਵੇ, ਉਹਦਾ ਦੋ ਢਾਈ ਤਿੰਨ ਕਰੋੜ ਰੁਪਈਆ ਬਣਦਾ ਹੁੰਦਾ।
ਆਪਾਂ ਨੂੰ ਇਹ ਥੱਲੇ ਇਸੇ ਤਰ੍ਹਾਂ ਹੋਰ ਵੀ ਦੁਕਾਨਦਾਰ ਨੇ ਇੱਥੇ ਦੋ ਤਿੰਨ ਜਾਣੇ ਜਿਨ੍ਹਾਂ ਨੇ ਸੱਤਰ ਲੱਖ ਰੁਪਇਆ ਲਾਇਆ, ਉਹਨਾਂ ਨੂੰ ਸਿਰਫ ਤੇਈ ਲੱਖ ਰੁਪਇਆ ਬਣਦਾ ਪਿਆ ਜੀ। ਇੰਨਾ ਕੁ ਇੱਥੇ ਧੱਕਾ ਹੋ ਰਿਹਾ।
ਨਹੀਂ, ਸਰਕਾਰ ਕਿਹੜੇ ਹਿਸਾਬ ਦੇ ਨਾਲ ਤੁਹਾਨੂੰ ਇਹ ਪੈਸੇ ਜਿਹੜੀ ਦੇ ਰਹੀ ਹੈ? ਕੋਈ ਮਰਲਿਆਂ ਦੇ ਹਿਸਾਬ ਦੇ ਰਹੀ ਹੈ ਜਾਂ ਫੁੱਟਾਂ ਜਾਂ ਗਜਾਂ ਦੇ ਹਿਸਾਬ ਨਾਲ, ਕੀ ਹੈ ਸਾਰਾ ਕੁਛ ਇਹ?
ਇੱਥੇ ਜੀ ਮਰਲਿਆਂ ਦੇ ਹਿਸਾਬ ਨਾਲ ਪੈਸੇ ਮਿਲ ਰਹੇ ਆ। ਜਿਵੇਂ ਕਿ ਜਿੱਥੇ ਆਪਾਂ ਸ਼ੋਰੂਮ ਦੇ ਵਿੱਚ ਬੈਠੇ ਆ, ਇਹਦਾ ਮੇਰੇ ਕੋਲੇ ਸਾਰੇ ਡਾਕੂਮੈਂਟ ਕਮਰਸ਼ੀਅਲ ਨੇ ਜੀ। ਇੱਥੇ ਮੈਨੂੰ ਇਹ ਪਚਵੰਜਾ ਹਜ਼ਾਰ ਰੁਪਇਆ ਮਰਲੇ ਦਾ, ਜਿਹਨੂੰ ਕਿ ਦੁੱਗਣਾ ਕਰਕੇ ਇੱਕ ਲੱਖ ਦਸ ਹਜ਼ਾਰ ਰੁਪਇਆ ਮੇਰੇ ਤੇ ਆਸਾਨ ਕਰਕੇ ਮੈਨੂੰ ਇਹ ਦੇ ਰਹੇ ਆ। ਹਾਲਾਂਕਿ ਇਹਦੇ ਮੈਂ ਨਾਲ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜੇ ਆਪਾਂ ਇਸ ਏਰੀਏ ਤੋਂ ਮੋਗੇ ਕੰਨੀ ਨੂੰ ਜਾਈਏ ਨਾ ਜੀ, ਮੋਗੇ 'ਚ ਹੀ ਬੈਠੇ ਆ, ਨੈਸਲੇ ਕੰਨੀ ਨੂੰ ਜਾਈਏ ਤੇ ਇੱਥੇ ਕੋਈ ਖਾਲੀ ਪਲਾਟ ਹੀ ਹੈ ਨਹੀਂਗਾ। ਜੇ ਕਿਸੇ ਦਾ ਇੱਕ ਅੱਧਾ ਪਿਆ ਵੀ ਆ ਤਾਂ ਉਹ ਕਹਿੰਦਾ ਵੀ ਮੈਂ ਬਾਰਾਂ ਲੱਖ ਰੁਪਇਆ ਮਰਲੇ ਦਾ ਲੈਣਾ ਜੀ। ਅਸੀਂ ਚਾਹੁੰਦੇ ਹਾਂ ਜੇ ਸਰਕਾਰ ਇਸ ਚੀਜ਼ ਦੀ ਪੜਤੋਲ ਹੀ ਕਰ ਲਵੇ ਆ ਕੇ, ਡੀਸੀ ਸਾਹਿਬ ਮੌਕੇ ਤੇ ਇਸ ਦੋ ਬੰਦੇ ਆਪਦੇ ਭੇਜ ਕੇ ਇੱਥੇ ਰੇਟ ਪਤਾ ਕਰਾ ਲੈਣ ਨਾ, ਉਸ ਤੋਂ ਬਾਅਦ ਸਾਨੂੰ ਦੇ ਦੇਣ, ਅਸੀਂ ਉਹ ਵੀ ਮਨਜ਼ੂਰ ਕਰ ਲਾਂਗੇ।
ਅੱਛਾ ਤਨਦੀਪ ਜੀ, ਜਿਹੜੇ ਰੇਟ ਬਣਾ ਕੇ ਭੇਜਦੇ ਆ ਵੀ ਕੀ ਆਪਣੇ ਜਿਹੜੇ ਹਲਕਿਆਂ ਦੇ ਜਿਹੜੇ ਪਟਵਾਰੀ ਹੈ ਜਾਂ ਡੀ ਸਾਹਿਬ ਦੇ ਥਰੂ ਹੋ ਕੇ ਸਾਰਾ ਕੁਝ ਜਾਂਦਾ ਹੈਗਾ, ਜਾਂ ਇਹ ਆਪਣੇ ਲੈਵਲ ਤੇ ਸਿੱਧੇ ਹੀ ਉਹਨਾਂ ਨੇ ਰੇਟ ਤੈਅ ਕਰਤੇ?
ਨਹੀਂ ਨਹੀਂ ਜੀ, ਇਹ ਨਾ ਐਨ ਐਚ ਡਿਪਾਰਟਮੈਂਟ ਲਾ ਲਓ ਜਾਂ ਪੀ ਡਬਲਯੂ ਡੀ ਲਾ ਲਓ ਜਾਂ ਇਹਨਾਂ ਦੀ ਸੈਂਟਰ ਸਰਕਾਰ ਲਾ ਲਓ, ਇਹ ਰਿਕਾਰਡ ਮੰਗਦੇ ਇੱਥੋਂ ਲੋਕਲ ਪ੍ਰਸ਼ਾਸਨ ਤੋਂ ਜੀ। ਜਦੋਂ ਇਹਨਾਂ ਨੇ ਲੋਕਲ ਪ੍ਰਸ਼ਾਸਨ ਨੇ ਰਿਕਾਰਡ ਭੇਜਿਆ ਨਾ, ਇਹਨਾਂ ਨੇ ਧਾਂਦਲੀ ਕੀਤੀ ਉਹਦੇ ਵਿੱਚ, ਜਿਹੜੇ ਕਿ ਸਾਡੇ ਕਮਰਸ਼ੀਅਲ ਦੇ ਜਗ੍ਹਾ ਹੈ। ਜਦੋਂ ਵੀਹ ਦੇ ਵਿੱਚ ਇਹਨਾਂ ਨੇ ਰਿਕਾਰਡ ਭੇਜਿਆ ਜੀ, ਵੀਹ ਦੇ ਵਿੱਚ ਅਸੀਂ ਇੱਥੇ ਸਤਾਰਾਂ ਦੇ ਬੈਠੇ ਹੋਏ ਆ ਜੀ। ਤੇ ਮੈਂ ਤੁਹਾਨੂੰ ਇੱਥੋਂ ਦੀ ਜਿਹੜੀ ਜਮ੍ਹਾਂਬੰਦੀ ਹੈ, ਜਿਹਦੇ ਤੋਂ ਰਿਕਾਰਡ ਚੈੱਕ ਕੀਤਾ ਜਾਂਦਾ ਹੈ, ਉਸ ਦੇ ਵਿੱਚ ਸਾਡਾ ਸਾਰਾ ਏਰੀਆ ਗੈਰ ਮੁਮਕਿਨ ਲਿਖਿਆ ਹੋਇਆ ਹੈ। ਜਮ੍ਹਾਂਬੰਦੀ ਦੇ ਵਿੱਚ ਦੋ ਆਪਸ਼ਨ ਆਉਂਦੇ ਆ ਜੀ, ਇੱਕ ਗੈਰ ਮੁਮਕਿਨ ਤੇ ਇੱਕ ਚਾਹੀ ਜੀ। ਇਹਨਾਂ ਨੇ ਸਾਡਾ ਸਾਰਾ ਏਰੀਆ ਉਹਦੇ ਵਿੱਚ, ਚਾਹੇ ਉੱਨੀ ਸੌ ਨੱਬੇ ਵਾਲੀ ਜਮ੍ਹਾਂਬੰਦੀ ਕਹੋਗੇ ਮੈਂ ਉਹ ਵੀ ਤੁਹਾਡੇ ਮੂਹਰੇ ਰੱਖ ਦੂੰਗਾ ਜੀ, ਉਹਦੇ ਵਿੱਚ ਵੀ ਅਸੀਂ ਗੈਰ ਮੁਮਕਿਨ ਆ। ਇਹਨਾਂ ਨੇ ਰਿਕਾਰਡ ਚੱਕਿਆ ਦੋ ਹਜ਼ਾਰ ਵੀਹ ਚ ਚਾ ਕੇ, ਫਿਰ ਵੀ ਸਾਨੂੰ ਚਾਹੀ ਚ ਪਾ ਦਿੱਤਾ ਜੀ। ਹਾਂ
ਜਾਣਬੁੱਝ ਕੇ ਮਤਲਬ ਇਹ ਧਾਂਦਲੀ ਕੀਤੀ ਗਈ।
ਹਾਂਜੀ, ਇਹ ਐਸ ਇਹ ਐਸਡੀਐਮ ਤੇ ਆਪਣਾ ਪਟਵਾਰੀ ਸਾਹਿਬ, ਇਹਨਾਂ ਨੇ ਰਿਕਾਰਡ ਭੇਜਣਾ ਹੁੰਦਾ ਬਣਾ ਕੇ ਜੀ। ਇਹਨਾਂ ਨੇ ਉਸ ਟਾਈਮ ਗਲਤ ਰਿਕਾਰਡ ਭੇਜਿਆ ਹੈ। ਇੱਕ ਨਾਲ ਮੈਂ ਤੁਹਾਨੂੰ ਹੋਰ ਗੱਲ ਦੱਸ ਦੇਣਾ ਚਾਹੁੰਦਾ ਵੀ ਸਾਡੇ ਕੋਲੇ ਮੈਡਮ ਏਡੀਸੀ ਤੇ ਐਸਡੀਐਮ ਸਾਹਿਬ ਤੇ ਤਹਿਸੀਲਦਾਰ ਸਾਹਿਬ ਇਹ ਸਾਰੇ ਮੰਨ ਚੁੱਕੇ ਆ ਵੀ ਤੁਹਾਡਾ ਰਿਕਾਰਡ ਗਲਤ ਬਣ ਗਿਆ, ਪਰ ਕਹਿੰਦੇ ਵੀ ਅਸੀਂ ਕਰ ਕੁਛ ਨਹੀਂ ਸਕਦੇ, ਆਪਦਾ ਰਿਕਾਰਡ ਆਪੇ ਠੀਕ ਕਰਾ ਕੇ ਲਿਆਓ ਤੁਸੀਂ। ਹੁਣ ਦੇਖੋ ਜੀ, ਇੱਕ ਤਾਂ ਅਸੀਂ ਜਗ੍ਹਾ ਤੇ ਪੈਸੇ ਲਾਏ, ਇੱਕ ਅਸੀਂ ਦੁੱਗਣੇ ਤਿੱਗਣੇ ਪੈਸੇ ਲਾਏ ਤੇ ਸਾਨੂੰ ਮਿਲ ਵੀ ਕੁਛ ਨਹੀਂ ਰਿਹਾ। ਉੱਤੋਂ ਅਸੀਂ ਆਪਦੀਆਂ ਜੁੱਤੀਆਂ ਤੜਾਈਏ, ਆਪਦੇ ਪੱਲੋਂ ਵਕੀਲਾਂ ਦੀਆਂ ਫੀਸਾਂ ਭਰੀਏ, ਚਾਰ ਪੰਜ ਸਾਲ ਕੋਰਟਾਂ 'ਚ ਧੱਕੇ ਖਾਈਏ, ਠੀਕ ਵੀ ਆਪ ਕਰਾ ਕੇ ਲਿਆਈਏ। ਹਾਲਾਂਕਿ ਜਿਹੜਾ ਸਾਡਾ ਚਾਰ ਪੰਜ ਸਾਲ ਦਾ ਕੰਮ ਆ, ਉਹ ਜੇ ਡੀਸੀ ਸਾਹਿਬ ਚਾਹਣ ਤਾਂ ਦੋ ਦਿਨਾਂ 'ਚ ਕੰਮ ਹੋ ਸਕਦਾ ਹੈ, ਕਿਉਂਕਿ ਡੀਸੀ ਸਾਹਿਬ ਇਹਦੀ ਰਿਵਿਊ ਪਾ ਦੇਣ, ਵਾਰਡ ਨੂੰ ਕੈਂਸਲ ਕਰਕੇ ਨਵਾਂ ਬਣਵਾ ਦੇਣ ਤੇ ਉਹ ਸਾਰਿਆਂ ਦਾ ਮਸਲਾ ਹੱਲ ਹੋ ਜਾਊਗਾ ਜੀ।
ਹੁਣ ਤੱਕ ਡੀਸੀ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ ਹੈ ਜਾਂ ਪਿਛਲੇ ਦਿਨਾਂ 'ਚ ਐਮਪੀ ਸਰਬਜੀਤ ਸਿੰਘ ਹੁਣੀ ਪਹੁੰਚੇ, ਆਪਣੇ ਬਾਪੂ ਤਰਸੇਮ ਸਿੰਘ ਉਹਨਾਂ ਦੇ ਅੰਮ੍ਰਿਤਪਾਲ ਸਿੰਘ ਦੇ ਦੇ ਫਾਦਰ ਸਾਹਿਬ ਪਹੁੰਚੇ, ਡੀਸੀ ਸਾਹਿਬ ਨਾਲ ਕੋਈ ਮੁਲਾਕਾਤ ਜੋ ਕੋਈ ਮੀਟਿੰਗ ਹੋਈ ਹੁਣ ਤੱਕ?
ਹਾਂਜੀ, ਤਕਰੀਬਨ ਸਾਡੀਆਂ ਪੰਜ ਤੋਂ ਸੱਤ ਮੀਟਿੰਗਾਂ ਡੀਸੀ ਸਾਹਿਬ ਨਾਲ ਤੇ ਤਕਰੀਬਨ ਦਸ ਤੋਂ ਬਾਰਾਂ ਮੈਡਮ ਤੇ ਐਸਡੀਐਮ ਸਾਹਿਬ ਨਾਲ ਹੋ ਚੁੱਕੀਆਂ ਨੇ ਜੀ, ਏਡੀਸੀ ਮੈਡਮ ਤੇ ਐਸਡੀਐਮ ਸਾਹਿਬ ਨਾਲ ਹੋ ਚੁੱਕੀਆਂ ਨੇ।
ਡੀਸੀ ਸਾਹਿਬ ਨੇ ਅਖੀਰ ਤੇ ਸਾਨੂੰ ਇਹ ਆ ਕੇ ਗੱਲ ਕਹਿਤੀ ਸੀ ਵੀ ਮੇਰੇ ਵੱਸ ਕੁਛ ਨਹੀਂਗਾ ਤੇ ਤੁਸੀਂ ਉੱਥੇ ਆਰਬੀਟ੍ਰੇਟਰ ਤੇ ਯਾਨੀ ਕਿ ਕਮਿਸ਼ਨਰ ਤੇ ਚਲੇ ਜਾਓ ਫਿਰੋਜ਼ਪੁਰ, ਜਿਹੜਾ ਕਿ ਇੱਕ ਚਾਰ ਡੀਸੀਆਂ ਦੇ ਉੱਤੇ ਇੱਕ ਕਮਿਸ਼ਨਰ ਬਿਠਾਇਆ ਜਾਂਦਾ ਜੀ, ਉਹਦੇ ਕੋਲੇ ਚਲੇ ਜਾਓ। ਇਹ ਸਾਡੇ ਨਾਲ ਯਾਨੀ ਕਿ ਬਹੁਤ ਜ਼ਿਆਦਾ ਬੇਇਨਸਾਫੀ ਹੋ ਰਹੀ ਹੈ ਜੀ। ਇਹ ਕੰਮ ਡੀਸੀ ਸਾਹਿਬ ਚਾਹਣ ਆਪਦੇ ਲੈਵਲ ਤੇ ਕਰਵਾ ਸਕਦੇ ਆ, ਕਿਉਂਕਿ ਕਸੂਰ ਹੀ ਇਹਨਾਂ ਦੇ ਪ੍ਰਸ਼ਾਸਨ ਦਾ ਹੈ, ਇਹਨਾਂ ਦੇ ਥੱਲੇ ਵਾਲੇ ਬੰਦਿਆਂ ਦਾ ਕਸੂਰ ਆ। ਅਸੀਂ ਤਾਂ ਰਿਕਾਰਡ ਆਪਦਾ ਰਿਕਾਰਡ ਅੱਜ ਵੀ ਸਾਨੂੰ ਲਿਆ ਕੇ ਇੱਥੇ ਚੈੱਕ ਕਰਵਾ ਲੈਣ, ਅਸੀਂ ਦਿਖਾ ਦਿੰਦੇ ਆ ਵੀ ਕੀ ਆ, ਦਿਖਾਇਆ ਹੀ ਹੋਇਆ ਫਿਲਹਾਲ ਤਾਂ ਸਾਰਾ ਕੁਝ ਇਹਨਾਂ ਦੇ ਟੇਬਲਾਂ ਤੇ ਪਿਆ, ਸਭ ਕੁਝ ਇਹਨਾਂ ਨੂੰ ਪਤਾ ਹੈ, ਪਰ ਸਾਨੂੰ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਪੱਚੀ ਤੋਂ ਤੀਹ ਪਰਿਵਾਰਾਂ ਨਾਲ।
ਪੱਚੀ ਤੋਂ ਤੀਹ ਪਰਿਵਾਰ ਪੀੜਤ ਹੋ ਗਏ ਆ ਤੇ ਜਿਹੜੇ ਇਸ ਹਲਕੇ ਦੇ ਐਮਐਲਏ ਆ ਮੈਡਮ ਅਮਨਦੀਪ ਕੌਰ, ਉਹਨਾਂ ਨਾਲ ਤੁਹਾਡੀ ਕੋਈ ਵਾਰਤਾ ਹੋਈ ਹੁਣ ਤੱਕ?
ਹਾਂਜੀ ਹਾਂਜੀ, ਸਾਡੀ ਮੈਡਮ ਨਾਲ ਵਾਰਤਾ ਹੋਈ ਸੀਗੀ ਅੱਜ ਤੋਂ ਤਕਰੀਬਨ ਦੋ ਤਿੰਨ ਦਿਨ ਪਹਿਲਾਂ। ਉਹਨਾਂ ਨੇ ਸਾਡੇ ਨਾਲ ਆਪਦੇ ਲੋਕਲ ਵਰਕਰ ਭੇਜ ਕੇ ਕੰਟੈਕਟ ਕੀਤਾ ਸੀ। ਫਿਰ ਸਾਡੀ ਪਰਸੋਂ ਉਹਨਾਂ ਨਾਲ ਮੀਟਿੰਗ ਵੀ ਹੋਈ ਸੀਗੀ। ਉਹਨਾਂ ਨੇ ਇਹ ਭਰੋਸਾ ਦਵਾਇਆ ਸੀ ਵੀ ਮੇਰੇ ਹੁੰਦੇ ਹੋਏ ਤੁਹਾਡਾ ਇਹ ਜਗ੍ਹਾ ਢਾਉਣ ਨਹੀਂ ਆਉਣਗੇ, ਜੇ ਆਉਣਗੇ ਤਾਂ ਬਲਡੋਜ਼ਰ ਦੇ ਮੂਹਰੇ ਮੈਂ ਆਪ ਖੜੂੰਗੀ। ਹਾਲਾਂਕਿ ਉਹਨਾਂ ਨੇ ਇੱਥੋਂ ਤਾਈਂ ਕਿਹਾ ਹੈ ਵੀ ਡੀਸੀ ਸਾਹਿਬ ਨਾਲ ਮੇਰੀ ਗੱਲਬਾਤ ਹੋ ਗਈ ਸੀ, ਡੀਸੀ ਸਾਹਿਬ ਕਹਿੰਦੇ ਵੀ ਮੈਂ ਨਹੀਂ ਕੁਝ ਕਰ ਸਕਦਾਗਾ, ਤੇ ਮੈਡਮ ਕਹਿੰਦੇ ਇਹ ਗੱਲ ਕਹੀ ਸੀ ਵੀ ਜੇ ਤੁਸੀਂ ਨਹੀਂ ਕੁਝ ਕਰ ਸਕਦੇ ਤੇ ਫਿਰ ਜਿੱਦਣ ਮਸ਼ੀਨ ਲੈ ਕੇ ਆਉਂਗੇ ਉਹਦੇ ਮੂਹਰੇ ਮੈਂ ਖੜੂੰਗੀ ਜੀ। ਹੁਣ ਇਹ ਗੱਲ ਦਾ ਦਰਵਾਜ਼ਾ ਸਾਨੂੰ ਅੱਜ ਦੇ ਮੌਜੂਦਾ ਜਿਹੜੇ ਐਮਐਲਏ ਸਾਹਿਬ ਨੇ ਮੋਗੇ ਦੇ, ਉਹਨਾਂ ਨੇ ਦਿੱਤਾ ਹੋਇਆ ਏ। ਇਹ ਹੁਣ ਮੈਡਮ ਦਾ ਆਪਦੇ ਦਿੱਤੇ ਹੋਏ ਭਰੋਸੇ ਤੇ ਕਿੰਨਾ ਕੁ ਕਾਇਮ ਰਹਿੰਦੇ ਨੇ, ਇਹ ਆਉਣ ਵਾਲਾ ਸਮਾਂ ਦੱਸੂਗਾ।
ਜਿਵੇਂ ਤੁਸੀਂ ਵੀਹ ਪੱਚੀ ਘਰਾਂ ਦੀ ਹੋਰ ਵੀ ਬੰਦਿਆਂ ਦੀ ਗੱਲ ਕੀਤੀ ਹੈਗੀ ਆ, ਉਹਨਾਂ ਦੇ ਵਿੱਚੋਂ ਕਿੰਨੇ ਲੋਕਾਂ ਦੇ ਹੁਣ ਤੱਕ ਉਹਨਾਂ ਨੇ ਕਬਜ਼ਾ ਕਰ ਲਿਆ ਜਾਂ ਹਜੇ ਤੱਕ ਕਰਨ ਵਾਲਾ ਕੀ, ਇਸ ਕਿੰਨੇ ਕੁ ਲੋਕ ਆ?
ਇਹ ਦੇਖੋ ਜੀ, ਆਪਣੇ ਨਾਲ ਇੱਧਰ ਖਾਲੀ ਪਲਾਟ ਪਿਆ ਜੀ, ਤਕਰੀਬਨ ਚਾਲੀ ਸਾਲ ਤੋਂ ਵਿਹਲਾ ਪਿਆ ਹੈ। ਉਹ ਗੈਰ ਮੁਮਕਿਨ ਲਿਖਿਆ ਹੋਇਆ ਇਹਨਾਂ ਨੇ, ਪੈਸੇ ਗੈਰ ਮੁਮਕਿਨ ਦੇ, ਲੇਕਿਨ ਆਪਾਂ ਬੈਠੇ ਕਮਰਸ਼ੀਅਲ ਏਰੀਏ ਦੇ ਵਿੱਚ ਆ ਜੀ। ਇਸ ਤੋਂ ਬਿਨਾਂ ਇੱਥੋਂ ਤਕਰੀਬਨ ਸੱਤ ਅੱਠ ਘਰ ਆ ਜਿਨ੍ਹਾਂ ਤੇ ਇਹ ਇੱਕੀ ਤਰੀਕ ਨੂੰ, ਪਿਛਲੀ ਇੱਕੀ ਨੂੰ ਆ ਕੇ ਪ੍ਰਸ਼ਾਸਨ ਨੂੰ ਲਿਆ ਕੇ ਜ਼ਬਰਦਸਤੀ ਢਾਹ ਕੇ ਚਲੇ ਗਏ ਸੀਗੇ ਜੀ।
ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ
ਕੋਈ ਕੋਈ ਵੀ ਸੁਣਵਾਈ ਨਹੀਂ। ਬਹੁਤ ਐਪਲੀਕੇਸ਼ਨਾਂ ਪਾਈਆਂ, ਬਹੁਤ ਕੰਪਲੇਂਟਾਂ ਪਾਈਆਂ, ਐਸਐਸਪੀ ਸਾਹਿਬ ਦੇ ਦਫ਼ਤਰਾਂ ਤੱਕ ਪਾਈਆਂ ਹੋਈਆਂ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ ਸਾਡੀ, ਸਾਡੇ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਹੁਣ ਤੱਕ? ਕੋਈ ਕੋਰਟ ਦੇ ਥਰੂ ਸਟੇ ਵਾਲੇ ਪਾਸੇ ਗਏ ਤੁਸੀਂ?
ਹਾਂਜੀ, ਕੋਰਟ ਦੇ ਥਰੂ ਸਟੇ ਵਾਲੇ ਪਾਸੇ ਆਪਣਾ ਪ੍ਰੋਸੈਸ ਚੱਲ ਰਿਹਾ ਹੈ, ਹਾਈ ਕੋਰਟ ਦੇ ਵਿੱਚ ਚੱਲ ਰਿਹਾ ਜੀ ਉਹ ਪ੍ਰੋਸੈਸ। ਸਟੇ ਵਾਲੀ ਵੀ ਭਾਜੀ ਇੱਥੇ ਮੈਂ ਤੁਹਾਨੂੰ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਵੀ ਜਿਹੜੀ ਮੌਜੂਦਾ ਸਰਕਾਰ ਆ ਨਾ ਉੱਪਰ ਸੈਂਟਰ ਦੇ ਵਿੱਚ ਭਾਜਪਾ, ਉਹਨਾਂ ਨੇ ਕਾਨੂੰਨ ਹੀ ਇਹੋ ਜਿਹੇ ਬਣਾ ਦਿੱਤੇ ਨੇ ਜ਼ਿਮੀਂਦਾਰਾਂ ਤੇ ਪੰਜਾਬੀਆਂ ਲਈ ਤਾਂ ਖਾਸ ਕਰਕੇ ਜੀ, ਵੀ ਤੁਸੀਂ ਜਿੰਨੀ ਮਰਜ਼ੀ ਆਪਦੀ ਕੋਸ਼ਿਸ਼ ਕਰ ਲਓ, ਸਟੇ ਨਾਮ ਦਾ ਸ਼ਬਦ ਹੀ ਉਹਨਾਂ ਨੇ ਆਪਦੇ ਵਰਕੇ ਚੋਂ ਪਾੜ ਦਿੱਤਾ ਹੈ ਜੱਜਾਂ ਨੇ ਜੀ, ਜੱਜਾਂ ਨੇ।
ਮਤਲਬ ਵੀ ਜਿਹੜੀ ਉਹ ਰੋਡ ਵਾਸਤੇ ਕੋਈ ਜਗ੍ਹਾ ਅਕਵਾਇਰ ਕਰਦੇ ਹੈਗੇ ਆ ਤੇ ਉੱਥੇ ਸੁਣਵਾਈ ਕੋਈ ਨਹੀਂ ਕਹਿ ਸਕਦੇ।
ਹਾਂਜੀ, ਨਹੀਂ ਜੀ, ਇਹਨਾਂ ਨੇ ਮੈਨੂੰ ਸੁਣਨ 'ਚ ਇਹ ਵੀ ਆਇਆ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੈਨੂੰ ਸੁਣਨ 'ਚ ਇਹ ਜ਼ਰੂਰ ਆਇਆ ਵੀ ਇਹਨਾਂ ਨੇ ਜਿਹੜੀ ਸਟੇ ਵਾਲਾ ਸ਼ਬਦ ਆ ਨਾ, ਇਹ ਇਹਨਾਂ ਨੇ ਆਪਦੀ ਡਾਇਰੀ 'ਚੋਂ ਕੱਢ ਦਿੱਤਾ ਹੈ ਵੀ ਸਟੇ ਨਹੀਂ ਆਪਾਂ ਦੇਣਾਗਾ ਇੱਥੇ, ਕਿਉਂਕਿ ਇਹਨਾਂ ਨੇ ਇੱਕ ਇਹੋ ਜਿਹਾ ਕਾਨੂੰਨ ਬਣਾਇਆ ਹੈ ਵੀ ਜਿੱਥੇ ਅਵਾਰਡ ਪਾਸ ਹੋ ਗਿਆ, ਜਦੋਂ ਸੜਕ ਬਣਦੀ ਹੈ ਨਾ ਜੀ ਜਿੱਥੇ, ਉਦੋਂ ਜਿਵੇਂ ਆਪਾਂ ਘਰ ਦਾ ਨਕਸ਼ਾ ਬਣਾਉਂਦੇ ਹਾਂ, ਇੱਕ ਅਵਾਰਡ ਪਾਸ ਕੀਤਾ ਜਾਂਦਾ ਜੀ। ਜਦੋਂ ਇਹਨਾਂ ਨੇ ਉੱਥੇ ਪਾਸ ਕਰਵਾ ਲਿਆ ਵੀ ਜਦੋਂ ਸਾਡਾ ਅਵਾਰਡ ਪਾਸ ਹੋ ਗਿਆ ਕਿਸੇ ਏਰੀਏ ਦਾ, ਕੋਈ ਵੀ ਜੱਜ ਉਸ ਤੇ ਸਟੇ ਨਹੀਂ ਦੇਊਗਾ।
ਅੱਛਾ, ਇਹ ਮਤਲਬ ਉਹਦੇ 'ਚ ਉਹਨਾਂ ਨੇ ਆਪਦੇ ਲਿਖਤਾ ਉਹਨਾਂ ਨੇ ਆਪਣੀ ਲੈ ਦੇ ਤੇ ਸਾਰਾ ਕੁਝ ਤੁਸੀਂ ਕਰੀ ਜਾਂਦੇ ਹੈਗੇ ਹਨਾ, ਤੇ ਤੁਹਾਨੂੰ ਨੋਟਿਸ ਵੀ ਆਏ ਵੇ ਆ ਵੀ ਅਸੀਂ ਛੇਤੀ ਜਿਹੜਾ ਢਾਉਣਾ ਹੈਗਾ, ਤੇ ਕੋਈ ਅਗਲਾ ਪ੍ਰੋਗਰਾਮ ਤੁਸੀਂ ਕੋਈ ਲਿਖਿਆ ਹੈਗਾ ਵੀ ਇਹਦੀ ਲੜਾਈ ਕਿਸ ਤਰੀਕੇ ਨਾਲ ਲੜੀ ਜਾਊਗੀ?
ਹਾਂਜੀ ਹਾਂਜੀ ਹਾਂਜੀ।
ਜੇ ਕਿਉਂਕਿ ਸਾਰੀ ਕਮਰਸ਼ੀਅਲ ਜਗ੍ਹਾ ਹੈਗੀ ਹੈ, ਜਿਸ ਤਰੀਕੇ ਤੁਸੀਂ ਦੱਸ ਰਹੇ ਆ ਤੁਹਾਨੂੰ ਤਾਂ ਦਿੱਤਾ ਹੀ ਕੁਝ ਨਹੀਂ ਜਾ ਰਿਹਾ, ਕਿਉਂਕਿ ਅੱਜ ਦੇ ਅਹ, ਮਹਿੰਗਾਈ ਦੇ ਮੁਤਾਬਕ ਦੇਖੀਏ ਤਾਂ ਜਿਵੇਂ ਤੁਸੀਂ ਗੱਲ ਮਰਲੇ ਦਾ ਰੇਟ ਹੀ ਦੱਸਿਆ ਵੀ ਦਸ ਤੋਂ ਬਾਰਾਂ ਲੱਖ ਰੁਪਈਆ ਹੈਗਾ ਤੇ ਤੁਹਾਨੂੰ ਤਾਂ ਲੱਖ ਰੁਪਈਆ ਮਸਾਂ ਦੇ ਰਹੇ ਹੈਗੇ ਆ। ਫਿਰ ਹੱਲ ਇਹਦਾ ਕੀ ਹੋਊਗਾ, ਮਤਲਬ ਤੁਹਾਨੂੰ ਤੁਸੀਂ ਕੀ ਸੋਚਦੇ ਪਏ ਹੋ ਤੱਕ?
ਦੇਖੋ ਜੀ, ਹੱਲ ਤਾਂ ਜੇ ਮੌਜੂਦਾ ਸਰਕਾਰ ਚਾਹਵੇ ਤਾਂ ਸਭ ਕੁਝ ਹੋ ਸਕਦਾ ਹੁੰਦਾ ਹੈ। ਜਿਹੜੀ ਮੌਜੂਦਾ ਸਰਕਾਰ ਹੁੰਦੀ ਉਹਦੇ ਵਿੱਚ ਬਹੁਤ ਪਾਵਰ ਹੁੰਦੀ ਹੈ, ਉਹ ਸਭ ਕੁਝ ਕਰ ਸਕਦੇ ਆ। ਪਰ ਜੇ ਇੱਥੇ ਸਾਨੂੰ ਇਹ ਉਜਾੜਦੇ ਆ, ਸਾਡੇ ਨਾਲ ਧੱਕਾ ਕਰਦੇ ਆ, ਤਾਂ ਇਕੱਲਾ ਮੇਰੇ ਨਾਲ ਧੱਕਾ ਨਹੀਂ ਹੋਊਗਾ, ਮੇਰੇ ਪਰਿਵਾਰ ਨਾਲ ਧੱਕਾ ਨਹੀਂ ਹੋਊਗਾ। ਅਸੀਂ ਸੱਤ ਦਸ ਜੀ ਤਾਂ ਪਰਿਵਾਰ ਦੇ ਆ, ਪੱਚੀ ਜਿਹੜੇ ਪਰਿਵਾਰ ਹੋਰ ਨਾਲ ਉਹਨਾਂ ਦੇ ਪਝੱਤਰ ਮੈਂਬਰ ਨੇ ਜੀ, ਉਹ ਸਾਰਿਆਂ ਨਾਲ ਧੱਕਾ ਹੋਊਗਾ। ਮੇਰੇ ਨਾਲ ਜਿਹੜੇ ਮੇਰੇ ਵਰਕਰ ਕੰਮ ਕਰਦੇ ਨੇ ਸਭ ਨਾਲ ਧੱਕਾ ਹੋਊਗਾ ਜੇ ਸਾਨੂੰ ਇੱਥੇ ਉਜਾੜਦੇ ਨੇ। ਪਰ ਜੇ ਇਹਨਾਂ ਨੇ ਸਾਨੂੰ ਉਜਾੜਨਾ ਹੀ ਆ ਤਾਂ ਫਿਰ ਅਸੀਂ ਮਰਾਂਗੇ ਜੀ। ਅਸੀਂ ਪੱਚੀ ਤੀਹ ਪਰਿਵਾਰਾਂ ਨੇ ਏਕਾ ਕੀਤਾ ਵੀ ਜਿੱਦਣ ਸਾਨੂੰ ਇਹ ਉਜਾੜਨ ਇੱਥੇ ਦੁਬਾਰਾ ਆਉਂਦੇ ਆ ਤਾਂ ਅਸੀਂ ਜਾਂ ਆਪ ਮਰਾਂਗੇ ਜਾਂ ਕਿਸੇ ਨੂੰ ਮਾਰਾਂਗੇ। ਇੱਥੋਂ ਤਾਈਂ ਪੋਜੀਸ਼ਨ ਇੱਥੇ ਜਾਊਗੀ ਜੀ। ਬਾਕੀ ਮੈਂ ਇੱਥੇ ਬੇਨਤੀ ਕਰ ਦੇਣੀ ਚਾਹੁੰਦਾ ਵੀ ਜਥੇਬੰਦੀਆਂ ਸਾਡੇ ਨਾਲ ਮੌਜੂਦ ਨੇ ਜੀ। ਉਹਨਾਂ ਨੂੰ ਜਦੋਂ ਉਹਨਾਂ ਨੇ ਸਾਨੂੰ ਦਰਵਾਸਾ ਦਵਾਇਆ ਵੀ ਜਦੋਂ ਤੁਸੀਂ ਆਵਾਜ਼ ਮਾਰੋਗੇ ਅਸੀਂ ਉਸੇ ਟਾਈਮ ਆ ਜਾਣਾ ਜੀ ਇੱਥੇ। ਤੇ ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਵੀ ਇੱਥੇ ਅਮਨ ਕਾਨੂੰਨ ਦੀ ਸਥਿਤੀ ਨੂੰ ਕੰਟਰੋਲ ਦੇ ਰੱਖਣ ਦੇ ਲਈ ਇਹ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ। ਆਪ ਦਾ ਰਿਕਾਰਡ ਆਪ ਠੀਕ ਕਰ ਲਓ। ਦੇਖੋ, ਅਸੀਂ ਗੌਰਮੈਂਟ ਦੀ ਡਿਵਲਪਮੈਂਟ ਦੇ ਵਿੱਚ, ਤਰੱਕੀ ਦੇ ਵਿੱਚ ਰਾਹ 'ਚ ਰੋੜਾ ਨਹੀਂ ਬਣਨਾ ਚਾਹੁੰਦੇ ਜੀ। ਠੀਕ ਆ, ਤੁਸੀਂ ਸੜਕਾਂ ਬਣਾਉਣੀਆਂ ਜੀ ਸਦਕੇ ਬਣਾਈ ਚੱਲੋ, ਪਰ ਇਸ ਇਹਦੇ ਨਾਲ ਉਜਾੜਾ ਬਹੁਤ ਲੋਕਾਂ ਦਾ ਹੁੰਦਾ ਜੀ। ਜੇ ਤੁਸੀਂ ਉਜਾੜਾ ਦਿੰਦੇ ਹੋ ਕਰਦੇ ਹੋ ਤਾਂ ਕਮ ਸੇ ਕਮ ਆਪਦੇ ਕਾਨੂੰਨ ਦੇ ਤੇ ਤੇ ਜ਼ਰੂਰ ਖੜ੍ਹ ਜਾਓ ਨਾ। ਇਹਨਾਂ ਦੇ ਆਪਦੇ ਬਣਾਏ ਹੋਏ ਐਕਟ ਆ ਜੀ, ਜਿਹੜੇ ਇਹ ਕਹਿੰਦੇ ਆ ਵੀ ਜੇ ਤੁਸੀਂ ਕਿਸੇ ਦੀ ਜਗ੍ਹਾ ਲੈਣੀ ਆ ਤਾਂ ਪਹਿਲਾਂ ਉਹਨਾਂ ਦਾ ਘਰ ਲੈਣਾ, ਤਾਂ ਘਰ ਦੇ ਵੰਡੇ ਘਰ ਦੇਣਾ, ਦੁਕਾਨ ਦੇ ਵੰਡੇ ਦੁਕਾਨ ਦੇਣੀ ਆ ਜੀ। ਤੁਸੀਂ ਪਹਿਲਾਂ ਉਹਨਾਂ ਦੀ ਮਨਜ਼ੂਰੀ ਲੈਣੀ ਆ। ਨਾ ਇਹਨਾਂ ਨੇ ਸਾਡੀ ਤੋਂ ਕਿਸੇ ਤੇ ਮਨਜ਼ੂਰੀ ਲਈ ਗਈ, ਨਾ ਸਾਡੇ ਕਿਸੇ ਵੀ ਗੱਲ ਤੇ ਖਰੇ ਨਹੀਂ ਉਤਰੇ ਗਏ। ਮੇਰੀ ਪ੍ਰਸ਼ਾਸਨ ਨੂੰ ਫੇਰ ਬੇਨਤੀ ਆ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ। ਇੱਥੋਂ ਘੱਟੋ ਘੱਟ ਸੌ ਢਿੱਡ ਸੌ ਢਿੱਡ ਜਿਹੜੇ ਸੌ ਪੇਟ ਆ ਜਿਹੜੇ ਉਹਨਾਂ ਨੂੰ ਉਜਾੜਿਆ ਜਾ ਰਿਹਾ ਹੈ, ਕੀ ਕਰਨਗੇ ਉਹ ਗਾਂਹ ਜਾ ਕੇ ਜੀ? ਬਹੁਤ ਮੁਸ਼ਕਲ ਨਾਲ ਬੰਦੇ ਘਰ ਬਣਾਉਂਦੇ ਆ, ਬਹੁਤ ਮੁਸ਼ਕਲ ਨਾਲ ਕਾਰੋਬਾਰ ਖੜੇ ਕਰਦੇ ਆ ਜੀ। ਸਾਡੀ ਮੰਗ ਆ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਅ, ਬਿਲਕੁਲ ਜੀ, ਜਿਵੇਂ ਇਹਨਾਂ ਦਾ ਦਰਦ ਆ ਜਿਹੜਾ ਇਹਨਾਂ ਨੇ ਸਾਹਮਣੇ ਪੇਸ਼ ਕੀਤਾ ਵੀ ਕਈ ਘਰ ਆ ਜਿਹੜੇ ਉਜਾੜੇ ਜਾ ਰਹੇ ਹੈਗੇ ਆ, ਇਹਨਾਂ ਦਾ ਵੀ ਜਿਹੜਾ ਕਾਰੋਬਾਰ ਸੀ ਬੜਾ ਮਸਾਂ ਜਿਹੜਾ ਖੜਾ ਕੀਤਾ ਹੋਇਆ ਸੀਗਾ, ਜਿਹੜਾ ਲਗਾਤਾਰ ਬੇਇਨਸਾਫੀ ਜਿਹੜੀ ਇਸ ਪਰਿਵਾਰਾਂ ਨਾਲ ਹੋ ਰਹੀ ਹੈਗੀ ਆ, ਤਰਨਦੀਪ ਸਿੰਘ ਉਹਨਾਂ ਨਾਲ ਹੋ ਰਹੀ ਹੈ ਜਾਂ ਗੁਰਮੀਤ ਸਿੰਘ ਉਹਨਾਂ ਨਾਲ ਹੋ ਰਹੀ ਹੈ, ਜਿਹੜੇ ਇਸ ਟਾਈਮ ਜੇਲ੍ਹ ਦੇ ਵਿੱਚ ਬੈਠੇ ਹੈਗੇ ਆ ਤੇ ਉਹ ਕਹਿੰਦੇ ਨੇ ਵੀ ਕੋਈ ਸੁਣਵਾਈ ਨਹੀਂ, ਜਿੱਥੇ ਉਹਨਾਂ ਨੂੰ ਸਜ਼ਾ ਵੀ ਕੱਟ ਰਹੇ ਹੈਗੇ ਆ, ਸਾਰਾ ਕੁਝ ਹੋ ਰਿਹਾ ਤੇ ਲਗਾਤਾਰ ਮੰਗ ਵੀ ਕਰ ਰਹੇ ਆ ਸਰਕਾਰ ਤੋਂ ਸ਼ਾਂਤੀਪੂਰਵਕ ਵੀ ਇਹਨਾਂ ਨੂੰ ਉਜਾੜੇ ਤੋਂ ਬਚਾਇਆ ਜਾਵੇ, ਘੱਟੋ ਘੱਟ ਲੋਕਾਂ ਨਾਲ ਦਾ ਪੈਸਾ ਤਾਂ ਜ਼ਰੂਰ ਇਹਨਾਂ ਨੂੰ ਦਿੱਤਾ ਜਾਵੇ ਤਾਂ ਕਿ ਆਪਦੀ ਰੋਜੀ ਰੋਟੀ ਲਈ ਫਿਰ ਦੁਬਾਰਾ ਆਪਣਾ ਕਾਰੋਬਾਰ ਖੜਾ ਕਰ ਸਕਣ। ਤੇ ਜਿੱਥੇ ਜਥੇਬੰਦੀਆਂ ਦੀ ਗੱਲਬਾਤ ਕੀਤੀ ਆ, ਲੋਕ ਠੀਕ ਹੈ ਵੀ ਆਪਦਾ ਰੋਸ ਮੁਜ਼ਾਹਰਾ ਕਰਨ ਵਾਸਤੇ ਪਹੁੰਚਦੇ ਸੜਕਾਂ ਦੇ ਉੱਪਰ, ਜਿੱਥੇ ਕਾਨੂੰਨ ਦੀ ਇਹਨਾਂ ਨੇ ਗੱਲ ਕੀਤੀ ਹੈ ਵੀ ਸੁਣਵਾਈ ਵੀ ਕੋਈ ਨਹੀਂ। ਅਸੀਂ ਵੀ ਸੁਣਿਆ ਹੈਗਾ ਵੀ ਰੋਡ ਨੂੰ ਲੈ ਕੇ ਜਿਹੜਾ ਕੋਈ ਸੁਣਵਾਈ ਹੈ ਹੀ ਨਹੀਂ, ਪਰ ਜੇ ਇਸ ਤਰ੍ਹਾਂ ਦੇ ਧੱਕੇ ਹੁੰਦੇ ਆ, ਜ਼ਬਰਦਸਤੀ ਉਹਨਾਂ ਦੇ ਘਰਾਂ ਨੂੰ ਉਜਾੜਨਾ ਜਾਂ ਉਹਨਾਂ ਦੇ ਕਾਰੋਬਾਰਾਂ ਨੂੰ ਉਜਾੜਨਾ, ਇਹ ਵੀ ਕਿਤੇ ਸ਼ਾਇਦ ਮਤਲਬ ਕਿਸੇ ਕਾਨੂੰਨ 'ਚ ਨਹੀਂ ਹੋਊਗਾ। ਤੇ ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫਾਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।